ਸਤਿ ਸ਼੍ਰੀ ਅਕਾਲ ਜੀ। ਤੇ ਸਾਨੂੰ ਨਾ ਇਸੇ ਗੁਰਦੁਆਰੇ ਦਾ ਇਤਿਹਾਸ ਆ, ਪਿੰਡ ਦਾ ਇਤਿਹਾਸ, ਜਾਂ ਤੁਸੀਂ ਬੈਕ ਸਾਈਡ ਤੋਂ ਜਾਣਦੇ ਹੋ ਜਿਹੜਾ, ਥੋੜ੍ਹੀ ਜਾਣਕਾਰੀ ਦਿਓ ਵੀ ਕਿਸ
ਸਭ ਤੋਂ ਪਹਿਲਾਂ ਇੱਥੇ ਅਬਦਾਲੀ ਦਾ ਹਮਲਾ ਹੋਇਆ।
ਹਾਂਜੀ ਜੀ।
ਖਾਲਸਾ ਫੌਜਾਂ ਨੇ ਉਦੋਂ 2000 ਇਸਤਰੀ ਛਡਾ ਕੇ ਵਾਪਸ ਕਰ।
ਠੀਕ ਹੈ ਜੀ। ਠੀਕ ਹੈ ਜੀ।
ਜੋ ਇਸ ਜਗ੍ਹਾ ਥੀਂ ਦੇ ਉੱਤੇ ਆਏ, ਇੱਥੇ ਨਾਲ ਪਾਣੀ ਦੀ ਢਾਬ ਇਹ ਉੱਥੇ ਸਿੰਘ ਇਕੱਠੇ ਹੋ ਗਏ ਨੂੰ।
ਜੀ ਜੀ। ਜੀ, ਠੀਕ ਹੈ ਜੀ।
ਛੇਵਾਂ ਹਮਲਾ ਇੱਥੇ ਆ ਕੇ 5 ਫਰਵਰੀ 1762 ਉੱਥੋਂ 35,000 ਦੇ ਨੇੜੇ ਤੇੜੇ ਸਿੰਘ ਸੀ।
ਠੀਕ ਹੈ ਜੀ। ਸਾਨੂੰ ਨਾ ਇਸੇ ਗੁਰਦੁਆਰੇ ਦਾ ਇਤਿਹਾਸ ਆ, ਪਿੰਡ ਦਾ ਇਤਿਹਾਸ, ਜਾਂ ਤੁਸੀਂ ਬੈਕ ਸਾਈਡ ਤੋਂ ਜਾਣਦੇ ਹੋ ਜਿਹੜਾ, ਥੋੜ੍ਹੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਇਹ ਵਸਿਆ ਪਿੰਡ।
ਇਹ ਸਭ ਤੋਂ ਪਹਿਲਾਂ ਇੱਥੇ ਅਬਦਾਲੀ ਦਾ ਹਮਲਾ ਹੋਇਆ।
ਹਾਂਜੀ।
ਪੰਜਵੇਂ ਹਮਲੇ ਬਾਅਦ ਉਹ ਮਰਾਠਿਆਂ ਦੇ ਇਸ ਤਰ੍ਹਾਂ ਨਹੀਂ ਜਾ ਰਿਹਾ ਸੀ।
ਜੀ।
ਆਪਣੇ ਖਾਲਸਾ ਫੌਜਾਂ ਨੇ ਉਦੋਂ 2000 ਇਸਤਰੀ ਛਡਾ ਕੇ ਵਾਪਸ ਕਰ।
ਜੀ। ਠੀਕ ਹੈ ਜੀ।
ਫਿਰ ਥੋੜ੍ਹੇ ਸਮੇਂ ਬਾਅਦ ਆਪਣੇ ਸਿੰਘ ਇਕੱਠੇ ਹੋਏ, ਬੀਬੀਆਂ, ਬੱਚੇ, ਬੁੱਢੇ, 50-55 ਹਜ਼ਾਰ ਦੇ ਬੁੱਢਾ ਦਲ ਵੀ ਇਕੱਠਾ ਹੋ, ਜੋ ਇਸ ਜਗ੍ਹਾ ਥੀਂ ਦੇ ਉੱਤੇ ਆਏ।
ਜੀ। ਜੀ। ਜੀ ਜੀ। ਠੀਕ ਹੈ ਜੀ। ਜੀ ਜੀ।
ਇੱਥੇ ਨਾਲ ਪਾਣੀ ਦੀ ਢਾਬ ਇੱਥੇ ਇਕੱਠੇ ਹੋਏ ਹੋਏ ਸੀ ਸਾਰੇ।
ਜੀ।
ਉਸ ਵੇਲੇ ਆਪਣੇ ਵਿੱਚੋਂ ਚਾਰ ਬੰਦੇ, ਇੱਕ ਰਾਮਾ ਰੰਧਾਵਾ, ਇੱਕ ਹੰਡਿਆਰੀਆ, ਇੱਕ ਮਲੇਰਕੋਟਲੇ ਦਾ ਨਵਾਬ, ਇਹਨਾਂ ਨੇ ਚੁਗਲੀ ਖਾਧੀ ਅਹਿਮਦ ਸ਼ਾਹ ਅਬਦਾਲੀ ਇਹ ਉੱਥੇ ਸਿੰਘ ਇਕੱਠੇ ਹੋ ਗਏ ਨੂੰ ਵੀ ਉਹਨਾਂ ਤੇ ਹਮਲਾ ਕੀਤਾ।
ਜੀ। ਜੀ। ਠੀਕ ਹੈ ਜੀ। ਜੀ ਜੀ। ਠੀਕ ਹੈ ਜੀ।
ਉਸ ਵੇਲੇ ਫਿਰ ਅਬਦਾਲੀ ਨੇ ਛੇਵਾਂ ਹਮਲਾ ਇੱਥੇ ਆ ਕੇ 5 ਫਰਵਰੀ 1762 ਨੂੰ।
ਜੀ। ਠੀਕ ਹੈ ਜੀ।
ਉਹ ਹਮਲੇ ਤੇ ਉਸ ਵੇਲੇ ਸਿੰਘ ਬੈਠੇ ਸੀ ਇਕੱਠੇ ਵਿਚਾਰੇ, ਖਾਲਸਾ ਫੌਜ ਤਾਂ ਆਪਣੀ, ਉਹ ਨਿਹੱਥੇ ਸੀਗੇ, ਉਹਨਾਂ ਕੋਲ ਅਸਲਾ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਵੇਲੇ ਫਿਰ 50-55 ਹਜ਼ਾਰ ਜਿਹੜਾ ਇਕੱਠਾ ਸੀਗਾ, ਉਹਦੇ ਵਿੱਚੋਂ ਸ਼ਾਮ ਤੱਕ ਲੜਾਈ ਆਪਣੇ ਗੁਰਦਾਸਪੁਰ ਕਾਹਨੂੰਵਾਨ ਤੱਕ ਤੇ ਉੱਥੋਂ 35,000 ਦੇ ਨੇੜੇ ਤੇੜੇ ਸਿੰਘ ਸ਼ਹੀਦ ਬਚੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ 12 ਮਿਸਲਾਂ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਬਾਕੀ ਹੋਰ 10 ਮਿਸਲਾਂ, ਇਹ ਸਾਰੇ ਇਕੱਠੇ ਹੋ ਕੇ ਲੜੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਚਾਂਸੇ ਟਾਰੀਆ ਸਾਰੇ ਇਕੱਠੇ ਹੋ ਕੇ ਲੜੇ। ਉਸ ਤੋਂ ਬਾਅਦ ਅਬਦਾਲੀ ਫਿਰ ਸ਼ਾਮ ਨੂੰ ਹਾਰ ਖਾ ਕੇ ਭੱਜ।
ਠੀਕ ਹੈ ਜੀ।
ਜਿਹੜਾ ਇੱਥੇ ਹੈ, ਉਸ ਵੇਲੇ ਇਸ ਉੱਚੀ ਜਗ੍ਹਾ ਸੀ ਇਹ, ਇੱਥੇ ਆ ਕੇ ਬੈਠੇ ਸੀ।
ਹਾਂਜੀ। ਠੀਕ ਹੈ ਜੀ। ਠੀਕ ਹੈ
ਇਹਦੇ ਨਾਲ ਪਾਣੀ ਦਾ ਟੋਭਾ ਕਹਿੰਦੇ ਸੀ ਅੱਗੇ, ਪਾਣੀ ਦੀ ਢਾਬ ਕਹਿੰਦੇ ਸੀ।
ਜੀ। ਜੀ। ਠੀਕ ਹੈ।
ਉਹਦੇ ਨਾਲ ਸੀ ਇਹ ਜਗ੍ਹਾ ਤੋਂ ਦੇਖਣ ਵਾਸਤੇ ਵੀ ਆਪਾਂ ਨੂੰ ਪਤਾ ਲੱਗਦਾ ਰਿਹਾ ਜੰਗਲ ਸੀ ਉਸ ਜੰਗਲ 'ਚ
ਠੀਕ ਹੈ ਜੀ। ਇਹ ਜਾਣੀ ਉੱਚੀ ਜਗ੍ਹਾ ਸੀਗੀ। ਠੀਕ ਹੈ ਜੀ।
ਉਹਦੇ ਘਰ ਕਿੱਥੇ ਬੈਠੇ ਸੀ, ਨਾਲ ਪਾਣੀ ਦੀ ਢਾਕ ਸੀ।
ਠੀਕ ਹੈ ਜੀ।
ਉਹ ਉਸ ਵੇਲੇ ਪਾਣੀ ਦਾ ਇੰਤਜ਼ਾਮ ਤਾਂ ਕੋਈ ਹੁੰਦਾ ਨਹੀਂ ਤੇ ਇੱਥੇ
ਹਾਂਜੀ ਹਾਂਜੀ ਹਾਂਜੀ। ਨਾਲੇ ਪਾਣੀ ਮਿਲ ਗਿਆ, ਨਾਲੇ ਉੱਚੀ ਸਥਾਨ ਮਿਲ ਗਿਆ। ਠੀਕ ਹੈ, ਠੀਕ ਹੈ।
ਜੰਗਲਾਂ ਦੇ ਵਿੱਚ ਬੈਠੇ ਇੱਕ ਸਾਈਡ ਤੇ ਫਿਰ
ਠੀਕ ਹੈ ਜੀ। ਠੀਕ ਹੈ ਜੀ। ਪਿੰਡ ਦੇ ਵਿੱਚ ਭਾਈਚਾਰਕਤਾ ਸਾਂਝ ਕਿੰਨੀ ਕੁ ਹੈ ਜੀ?
ਭਾਈ ਸਾਹਿਬ ਸਾਂਝ ਤੇ
ਠੀਕ ਹੈ ਜੀ। ਠੀਕ ਹੈ ਜੀ।
ਸਵੇ ਘਾਟੇ ਪਰ ਇੱਥੇ ਕੋਈ ਲੜਾਈ ਝਗੜਾ ਨਹੀਂ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, ਸੰਖੇਪ ਸਾਨੂੰ ਜਾਣਕਾਰੀ ਦਿੱਤੀ ਹੈਗੀ। ਸ਼ੁਕਰੀਆ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।